ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਚੱਲਦੇ ਆਂ Kanyakumari ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੋਂ ਦੇ ਖੂਬਸੂਰਤ ਵਿਊ, ਸਮੁੰਦਰ ਦਾ ਨਜ਼ਾਰਾ ਤੇ ਹੋਰ ਬਹੁਤ ਸਾਰੀਆਂ ਖੂਬਸੂਰਤ ਜਗ੍ਹਾਵਾਂ। ਬਣੇ ਰਹੋ ਇਸੇ ਤਰ੍ਹਾਂ ਸਾਡੀ ਵੀਡੀਓ ਦੇ ਵਿੱਚ। ਆਓ ਚੱਲਦੇ ਹਾਂ। ਲਓ ਜੀ, ਸ਼ਹਿਰ ਆ ਗਿਆ ਕੋਈ ਰਸਤੇ ਦੇ ਵਿੱਚ। ਭੁੱਖ ਬਹੁਤ ਲੱਗੀ ਆ, ਕੁਛ ਖਾਣੇ ਪੀਣੇ ਖੜ੍ਹ ਕੇ ਤੇ ਫਿਰ ਅੱਗੇ ਚੱਲਦੇ ਹਾਂ। ਦੇਖੋ ਵੀ ਭਟੂਰਾ ਮੰਗਾਇਆ, ਸਾਈਜ਼ ਦੇਖੋ। ਆ ਲੈ।
ਇਹ ਜਿਹੜਾ ਉਹ ਹਨਾ ਇਹਨਾਂ ਦਾ ਗੋਡ ਆ, ਉਹਦੀ ਹੈ।
ਸਜਾਵਟ ਤਾਂ ਬਹੁਤ ਹੀ ਖੂਬਸੂਰਤ ਕਰੀ ਹੋਈ ਆ ਕੱਲ੍ਹ ਦੀ, ਅੱਜ ਵੀ ਹਜੇ ਹੈਗੇ ਆ ਥਾਂ ਤੋਂ ਕਈ ਜਗ੍ਹਾ।
ਬੜੀ ਸੋਹਣੀ, ਹਾਂ। ਹਰ ਜਗ੍ਹਾ ਤੇ ਨਾ ਬੜੀ ਵਧੀਆ ਆ ਜਿਹੜੇ ਕਲਿਆਣ ਕਲੂਣ ਵਾਲੇ ਨੇ ਜਾਂ ਹੋਰ ਨੇ, ਬੜੀਆਂ ਅੱਛੀਆਂ ਸਜਾਵਟਾਂ ਕੀਤੀਆਂ ਹੋਈਆਂ ਨਾ।
ਹਾਂ,
ਉਹਦੀ ਸਟੋਰੀ ਪਾਈ ਆ ਨਾ ਉਹਨੇ, ਇੰਸਟਾ ਤੇ ਵੀ ਸਟੋਰੀ ਪਾਈ।
ਇਹ ਲੂਲੂ ਹਾਈਪਰ ਮਾਰਕੀਟ ਆ, ਇਹ ਇਹ ਇਹਨਾਂ ਦੀ ਹੈ, ਇੱਥੇ ਵਾਲਿਆਂ ਦੀ ਆ, ਮਾਲਕ ਨੇ ਇੱਥੇ ਦੇ। ਤੇ ਕੁਵੈਤ ਦੇ ਵਿੱਚ ਵੀ ਇਹ ਬਹੁਤ ਤਕੜੀ ਹੈ ਲੂਲੂ ਹਾਈਪਰ। ਲਓ ਜੀ, ਪੁੱਜ ਗਏ ਹਾਂ ਆਪਾਂ Kanyakumari ਤੇ ਸਟੇ ਲੈਂਦੇ ਹਾਂ ਇੱਥੇ, ਲੇਟ ਹੋ ਗਏ ਵਾਹਵਾ। ਤੇ ਬਾਕੀ ਸਵੇਰੇ ਦਿਖਾਵਾਂਗੇ ਤੁਹਾਨੂੰ ਸਾਈਡ ਸੀਨ, ਸਮੁੰਦਰ ਦੇ ਨਜ਼ਾਰੇ ਤੇ ਹੋਰ ਬਹੁਤ ਖੂਬਸੂਰਤ ਜਗ੍ਹਾਵਾਂ। ਮਿਲਦੇ ਹਾਂ ਮੋਰਨਿੰਗ ਨੂੰ। ਉਹ ਸਾਹਮਣੇ ਅੱਗੇ ਸਨਰਾਈਜ਼ ਪੁਆਇੰਟ ਹੈ, ਮੈਂ ਬ੍ਰਿਜ 'ਤੇ ਅੱਗੇ ਜਾ ਕੇ ਪਹੁੰਚਦੇ ਹਾਂ ਸਨਰਾਈਜ਼ ਪੁਆਇੰਟ 'ਤੇ। ਉਹ ਸਾਹਮਣੇ ਜਿਹੜੀ ਮੂਰਤੀ ਤੁਸੀਂ ਦੇਖ ਰਹੇ ਹੋ, ਇਹ ਥਿਰੂਵਲੂਵਰ ਕੋਈ ਦੇਵਤਾ ਹੈ ਇਹਨਾਂ ਦਾ, ਉਹਦੀ ਮੂਰਤੀ ਹੈ। ਅਤੇ ਆਹ ਵਿੱਚ ਵਿੱਚ ਗਲਾਸ ਬ੍ਰਿਜ ਹੈ। ਅਤੇ ਉਸ ਤੋਂ ਬਾਅਦ ਉਹ ਸਾਹਮਣੇ ਸਵਾਮੀ ਵਿਵੇਕਾਨੰਦ ਰੌਕ ਮੈਮੋਰੀਅਲ ਆ, ਜਿੱਥੇ ਸਵਾਮੀ ਜੀ ਨੇ ਧਿਆਨ ਲਾਇਆ ਸੀ। ਅਤੇ ਆਪਾਂ ਸਨਰਾਈਜ਼ ਪੁਆਇੰਟ 'ਤੇ ਖੜ੍ਹੇ ਹਾਂ। ਇਹ ਆਪਾਂ ਸਨਰਾਈਜ਼ ਪੁਆਇੰਟ 'ਤੇ ਪਹੁੰਚੇ ਹਾਂ। Kanyakumari ਦਾ ਸਨਰਾਈਜ਼ ਪੁਆਇੰਟ ਹੈ, ਇੱਥੇ ਪਹੁੰਚੇ ਹਾਂ ਆਪਾਂ। ਤੇ ਥੋੜ੍ਹੀ ਦੂਰੀ 'ਤੇ ਸਨ ਦੀ ਲਾਈਟ ਨਜ਼ਰ ਆ ਰਹੀਆਂ ਨੇ, ਇੱਥੇ ਸਨਰਾਈਜ਼ ਹੋਊਗਾ ਤੇ ਆਪਾਂ ਦੇਖਾਂਗੇ। ਆ ਵਿਊ ਦੇਖ ਲਓ। ਇਹ ਆਪਾਂ ਸਨਰਾਈਜ਼ ਪੁਆਇੰਟ ਤੇ ਖੜੇ ਆ। ਇਹ ਵਿਊ ਦੇਖੋ ਚਾਰ ਚੁਫੇਰੇ ਦਾ, Kanyakumari ਇੰਡੀਆ the and point. ਤੇ ਆਪਾਂ ਪੰਜਾਬ ਤੋਂ Kanyakumari ਪਹੁੰਚ ਗਏ ਤੇ ਇਹ ਐਂਡ ਪੁਆਇੰਟ ਆ ਬਿਲਕੁਲ ਇੰਡੀਆ ਦੇ ਮੈਪ ਦੇ ਬਿਲਕੁਲ ਨੀਚੇ ਵਾਲੇ ਪਾਸੇ Kanyakumari ਆਉਂਦਾ ਤੇ ਪੰਜਾਬ ਤੋਂ ਲਗਭਗ ਤੇਤੀ ਸੌ ਚੌਂਤੀ ਸੌ ਕਿਲੋਮੀਟਰ ਪੈਂਦਾ ਇਹ।
ਇੱਥੇ ਆਪਾਂ ਹੁਣ ਪਹੁੰਚੇ ਪਹੁੰਚੇ ਹੋਏ ਹਾਂ ਤੇ ਵਿਊ ਦਾ ਆਨੰਦ ਮਾਣਨ ਲਈ ਵੇਟ ਕਰ ਰਹੇ ਹਾਂ ਵੀ ਕਦੋਂ ਸੂਰਜ ਦੇਵਤਾ ਪ੍ਰਗਟ ਹੋਊਗਾ ਤੇ ਆਪਾਂ ਦਰਸ਼ਨ ਕਰਾਂਗੇ ਸੂਰਜ ਦੇਵਤਾ ਦੇ। ਸਮੁੰਦਰ ਦੇ ਵਿੱਚੋਂ ਪ੍ਰਗਟ ਹੋਊਗਾ ਇੱਥੋਂ ਤੇ ਫਿਰ ਆਪਾਂ ਵੇਖਾਂਗੇ ਕਿੱਦਾਂ ਨਿਕਲਦਾ ਆ। ਤੇ ਓਨਾ ਚਿਰ ਤੁਸੀਂ ਆਹ ਵਿਊ ਵਾਚ ਕਰੋ, ਚਾਰ ਚੁਫੇਰੇ ਦਾ ਦੇਖੋ। ਆ ਬਾਤਾਂ ਨੇ। ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਦੇਖੋ, ਲਓ ਵੀ ਸਨਰਾਈਜ਼ ਹੋ ਰਿਹਾ। ਦੇਖੋ ਦੇਖੋ, ਲਾਲੀ ਕਿੰਨੀ ਆ ਗਈ ਆ ਪਿੱਛੇ। ਨਹੀਂ ਨਜ਼ਰ ਲਾਲੀ।
ਉੱਥੇ ਵੀ ਸਵਾਮੀ ਵਿਵੇਕਾਨੰਦ ਮੈਮੋਰੀਅਲ ਵੀ ਆਪਾਂ ਜਾ ਸਕਦੇ ਹਾਂ, ਬਟ ਬੋਟ ਦੇ ਰਾਹੀਂ ਜਾ ਸਕਦੇ ਹਾਂ ਅਤੇ ਉਹਦੇ ਲਈ ਟਿਕਟ ਲੈਣੀ ਪੈਂਦੀ ਆ। ਟਿਕਟ ਤਾਂ ਬਹੁਤੀ ਮਹਿੰਗੀ ਨਹੀਂ, ਪਰ ਪੰਗਾ ਕੀ ਆ ਵੀ ਹਜ਼ਾਰਾਂ ਦੀ ਲਾਈਨ ਲੱਗੀ ਹੋਈ ਹੈ, ਇਸ ਕਰਕੇ ਆਪਾਂ ਉੱਥੇ ਨਹੀਂ ਜਾ ਰਹੇ, ਤੁਹਾਨੂੰ ਬਾਹਰੋਂ ਬਾਹਰ ਹੀ ਦਰਸ਼ਨ ਕਰਾ ਰਹੇ ਹਾਂ। ਲਾਈਨ ਬਹੁਤ ਲੰਮੀ ਆ, ਜੇ ਆਪਾਂ ਟਿਕਟ ਲੈਣ ਲੱਗ ਗਏ ਤਾਂ ਸ਼ਾਇਦ ਸ਼ਾਮ ਨੂੰ ਹੀ ਵਾਰੀ ਆਊਗੀ। ਇਸ ਕਰਕੇ ਆਪਾਂ ਸਿਰਫ ਆਹੀ ਸਨਰਾਈਜ਼ ਪੁਆਇੰਟ ਹੀ ਦੇਖ ਕੇ ਦੇਖ ਰਹੇ ਹਾਂ ਅਤੇ ਇੱਥੋਂ ਤੁਹਾਨੂੰ ਉਹ ਦਿਖਾ ਰਹੇ ਹਾਂ ਰੋਕ ਮੈਮੋਰੀਅਲ। ਲਓ ਜੀ, ਲਾਲੀ ਆ ਰਹੀ ਆ ਬੱਦਲਾਂ 'ਚੋਂ ਨਜ਼ਰ, ਤੇ ਥੋੜ੍ਹੇ ਬੱਦਲ ਸੀਗੇ ਤਾਂ ਕਰਕੇ ਥੋੜ੍ਹਾ ਜਿਹਾ ਉੱਪਰ ਹੀ ਸਨਰਾਈਜ਼ ਹੋਊਗਾ, ਬੱਦਲ ਹੋਣ ਕਰਕੇ। ਆ ਦੇਖੋ, ਬੱਦਲਾਂ ਦੇ ਓਹਲੇ ਲੁਕਿਆ ਫਿਰਦਾ ਤੇ ਬਾਹਰ ਨਹੀਂ ਆ ਰਿਹਾ ਹੈਗਾ, ਸ਼ਰਮਾ ਰਿਹਾ। ਕਾਫੀ ਲੋਕ ਖੜੇ ਆ ਨਾ, ਦੇਖੋ ਬੱਦਲਾਂ 'ਚ ਦਿਸ ਰਿਹਾ ਨਾ। ਲਓ ਜੀ, ਦਿਖ ਰਿਹਾ ਥੋੜਾ ਥੋੜਾ, ਲਾਲੀ ਆ ਰਹੀ ਆ ਨਜ਼ਰ। ਦੇਖੋ ਹੋ ਰਿਹਾ ਸਨਰਾਈਜ਼, ਬੱਦਲਾਂ ਕਰਕੇ ਥੋੜਾ ਸ਼ਰਮਾ ਰਿਹਾ ਵਾ। ਦੇਖੋ ਕਿਵੇਂ ਝਾਤੀਆਂ ਮਾਰ ਰਿਹਾ ਬੱਦਲਾਂ ਦੇ ਉਹਲੇ ਦੀ। ਲਓ ਜੀ, ਆਖਰਕਾਰ ਦਿਖ ਰਿਹਾ ਥੋੜਾ ਥੋੜਾ। ਲਓ ਜੀ, ਪ੍ਰੋਪਰ ਸਨਰਾਈਜ਼ ਹੋ ਗਿਆ।
ਦੋਸਤੋ, ਇਹ ਸੀ ਆਪਣੇ ਸਫ਼ਰ ਦਾ ਐਂਡ ਪੁਆਇੰਟ ਅਤੇ ਹੁਣ ਆਪਾਂ ਵਾਪਸ ਨੂੰ ਜਾਵਾਂਗੇ ਅਤੇ ਰਸਤੇ ਵਿੱਚ ਬਹੁਤ ਖੂਬਸੂਰਤ ਜਗ੍ਹਾਵਾਂ ਅਤੇ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਅਤੇ ਇਸ ਤੋਂ ਬਾਅਦ ਹੁਣ ਆਪਣੀ ਸਫ਼ਰ ਦੀ ਵਾਪਸੀ ਆ। ਲਓ ਜੀ, ਤੁਹਾਨੂੰ Kanyakumari ਦੇ ਦਰਸ਼ਨ ਕਰਾਏ ਅਤੇ ਹੁਣ ਆਪਣਾ ਰਸਤਾ ਬਿਦਰ ਵੱਲ ਨੂੰ। ਹੁਣ ਅੱਗੇ ਆਪਾਂ ਬਿਦਰ ਜਾਵਾਂਗੇ ਅਤੇ ਰਸਤੇ ਵਿੱਚ ਜੋ ਵੀ ਖੂਬਸੂਰਤ ਜਗ੍ਹਾਵਾਂ ਹੋਈਆਂ ਉਹ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਇਸੇ ਤਰ੍ਹਾਂ ਸਾਡੀਆਂ ਵੀਡੀਓਜ਼ ਦੇ ਵਿੱਚ। ਧੰਨਵਾਦ।